ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਲੈ ਕੇ ਆ ਗਏ ਆ ਛੋਟੇ ਜ਼ਿਮੀਦਾਰਾਂ ਲਈ ਘੈਂਟ ਮੁੱਲ ਵਾਲੇ ਟਰੈਕਟਰ, ਤੇ ਆਪਾਂ ਬਾਈ ਵਰਗਿਆਂ ਨਾਲ ਮਿਲਾਉਣੇ ਆ, ਤੁਹਾਨੂੰ ਦਿਖਾਉਣੇ ਆ ਤਿੰਨ ਚਾਰ ਬਾਈਆਂ ਦੇ ਟਰੈਕਟਰ ਆਪਾਂ, ਤੇ ਬਾਈ ਵਰਗਿਆਂ ਨਾਲ ਮਿਲਾਉਣੇ ਆ, ਅੱਗੇ ਗੱਲਬਾਤ ਕਰਾਉਣੇ ਆ ਜੀ ਬਾਈ ਵਰਗਿਆਂ ਨਾਲ।
ਠੀਕ ਆ ਬਾਈ ਜੀ, ਵਧੀਆ। ਹਾਂ, 45 ਵਾਲਾ ਸੋਨਾਲੀਕਾ ਜੀ, 2002 ਮਾਡਲ ਹੈ ਜੀ ਇਹ। ਹਾਂ, ਸਾਰਾ ਸੋਹਣਾ ਟਰੈਕਟਰ ਹੈ। ਹਾਂ, ਆ ਦੇਖੋ, ਹਾਂ, ਪੂਰਾ ਵਧੀਆ ਟਰੈਕਟਰ ਹੈ, ਸਾਫ ਪਿਆ, ਇੰਜਨ ਗੇਅਰ ਦਾ ਪੂਰਾ ਇੱਕ ਨੰਬਰ ਹੈ, ਵਾਹ ਕੇ ਲੈ ਜੇ ਚਾਹੇ। ਹਾਂ, ਸਾਰਾ ਓਰੀਜਨਲ, ਰੰਗ ਕਿਤੇ ਨਹੀਂ ਵੱਜਿਆ। ਆ ਪੇਟੀ ਦਾ ਥੱਲਿਓਂ ਬਹੁਤ ਸੋਹਣਾ। ਟਾਇਰ ਮੂਹਰਲੇ ਨਵੇਂ ਆ ਜੀ BKT ਦੇ, ਮਗਰਲੇ ਹੈਗੇ 45 ਕੁ ਪੈਸੇ। ਸਾਫ ਟਾਇਰ ਤੇ ਡਬਲ ਕਲੱਚ ਹੈ ਇਹ।
ਡਬਲ ਕਲੱਚ ਹੈ?
ਹਾਂ, 6 ਝਰੀ ਹੈ, ਓਰੀਜਨਲ ਡਬਲ ਕਲੱਚ ਹੈ ਜੀ।
ਗੁੱਡੀਅਰ ਦੇ ਟਾਇਰ ਮਗਰਲੇ?
ਹਾਂ, ਮੂਹਰਲੇ BKT ਦੇ ਆ ਜੀ। 6 ਝਰੀ ਆ, ਡਬਲ ਕਲੱਚ ਆ।
6 ਝਰੀ ਹੈ, ਡਬਲ ਕਲੱਚ ਆ।
ਹਾਂ।
ਪੂਰਾ ਘੈਂਟ ਟਰੈਕਟਰ ਹੈ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ?
ਹਾਂਜੀ।
ਠੀਕ ਹੈ। ਤੇ ਆ ਜਾਓ।
ਕਿਤੇ ਰਿੰਬ ਦੇ ਕੰਨੀ ਨਹੀਂ ਲੱਗੀ, ਕਿਤੇ ਰੰਗ ਦੀ ਕਲਮ ਨਹੀਂ ਲੱਗੀ, ਪੂਰਾ ਸੋਹਣਾ। ਹਾਂਜੀ।
ਬੰਪਰ ਬੁੰਪਰ ਲੱਗਿਆ ਹੋਇਆ।
ਹਾਂਜੀ।
ਪੰਜਾਬ ਨੰਬਰ ਹੈ ਨਾ?
ਹਾਂਜੀ।
ਤੇ ਇੱਕ
ਹਾਂਜੀ। ਆਪਾਂ ਦੇ ਦਾਂਗੇ 1.75 ਦਾ। ਹਾਂ, ਪੂਰਾ ਚੰਗਾ ਟਰੈਕਟਰ, ਵਾਹ ਕੇ ਲੈ ਜੇ ਚਾਹੇ ਅਗਲਾ, ਨਟ ਨਟ ਨਾਲ ਦਾ ਇਹਦਾ।
2002 ਮਾਡਲ।
ਹਾਂਜੀ।
1 ਲੱਖ ਤੇ 87,000 ਡਿਮਾਂਡ ਹੈ ਨਾ?
ਹਾਂ ਹਾਂ, ਡਬਲ ਕਲੱਚ ਆ, 6 ਝਰੀ ਆ, ਪੰਜਾਬ ਨੰਬਰ ਹੈ।
1,75,000।
ਹਾਂਜੀ।
ਹੋਰ ਕਿਹੜਾ ਗਿਆ?
ਆ ਗਿਆ ਜੀ 35।
35 ਵਾਲਾ ਸੋਨਾਲੀਕਾ।
ਹਾਂ ਬਾਈ, ਨਾਲ ਹੀ ਦੇਵਾਂਗੇ ਸਾਰਾ ਕੁਝ।
ਵਿੱਚ ਹੀ ਦੇ ਦਾਂਗੇ?
ਹਾਂਜੀ, ਸਾਰਾ ਨਾਲ ਜੀ, ਸਾਰਾ ਟਰੈਕਟਰ।
ਇੰਜਨ ਗੇਅਰ ਦਾ ਕਿਵੇਂ ਆ?
1 ਰੁਪਈਏ ਦਾ ਰੁਪਈਆ ਸਾਫ ਸੁਥਰਾ ਰੇਟ ਹੈ ਜੀ।
ਭਾਵੇਂ ਬਾਅਦ ਚ ਅਗਲਾ ਚਲਾ ਕੇ ਲੈ।
ਹਾਂਜੀ ਹਾਂਜੀ, ਵਾਹ ਕੇ ਚੰਗੀ ਤਰ੍ਹਾਂ ਚੈੱਕ ਕਰਕੇ।
2010 ਮਾਡਲ ਆ।
2000, ਸਰਸਾ ਨੰਬਰ।
ਸਰਸਾ ਨੰਬਰ ਆ।
ਹਾਂਜੀ।
2 ਲੱਖ ਤੇ 75,000।
ਪਹਿਲੇ ਨਾਂ, ਡਬਲ ਕਲੱਚ।
ਪਹਿਲੇ ਨਾਂ, ਡਬਲ ਕਲੱਚ।
ਹਾਂਜੀ।
2,75,000 ਡਿਮਾਂਡ ਆ, ਕਿੰਨੇ ਦੇ ਦੇਣੀ?
65 ਦਾ ਦੇਂਗੇ ਲਾ ਕੇ।
65 ਦਾ ਬਾਹਲਾ ਨਹੀਂ?
ਹੋਰ ਤੇਰੀ ਵੀਡੀਓ ਦੇਖ ਕੇ 5000 ਹੋਰ ਘਟਾ ਦਾਂਗੇ।
ਤੁਹਾਡਾ।
ਸਹੀ ਸਹੀ ਦੱਸ ਦੇ।
ਹਾਂ, ਬਸ ਸਹੀ ਹੈ ਬਸ।
2.5 ਲੱਖ ਦਾ ਟਰੈਕਟਰ ਮੂਹਰੇ ਲਾ ਦੂੰ ਯਾਰ, ਕੋਈ ਮਰਜ਼ੀ ਹੈ।
ਠੀਕ ਹੈ ਬਾਈ।
ਠੀਕ ਹੈ।
ਦੇ ਦਾਂਗੇ।
ਮੂਹਰੇ ਮੈਂ ਆਪੇ ਲਵਾਉਂਗਾ।
ਟਰੈਕਟਰ ਆਫਰ ਵੱਡੀ। ਠੀਕ ਹੈ।
ਵਾਹ ਕੇ ਚੈੱਕ ਕਰਕੇ ਮਰਜ਼ੀ ਲਿਆ ਸਕਦਾ ਜੀ।
ਕੋਈ ਨਹੀਂ, ਕੋਈ ਨਹੀਂ।
ਨੰਬਰ ਹੈਗਾ ਤੇਰੇ ਕੋਲੇ ਬਾਈ ਦਾ?
ਹਾਂ, ਕੋਈ ਨਹੀਂ, ਕੋਈ ਨਹੀਂ।
ਤੇ ਅੱਗੇ ਕਿਹੜਾ?
ਇੱਕ 8 ਮਾਡਲ ਸਵਰਾਜ ਪਾਲਾ।
8 ਮਾਡਲ ਸਵਰਾਜ ਆ ਗਿਆ ਇੱਕ ਭਰਾ ਮੇਰੇ ਜਮਾ ਕੋਕਾ ਪੀਸ।
7, 7।
7 ਮਾਡਲ।
ਹਾਂਜੀ।
ਪੂਰਾ ਸੋਹਣਾ ਟਰੈਕਟਰ ਆ, ਕੋਕਾ ਪੀਸ ਹੈ, ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਜ਼ਿੰਮੇਵਾਰੀ ਆ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ।
ਆਪਣਾ ਨੰਬਰ ਨਹੀਂ ਬੋਲਿਆ ਯਾਰ ਮੋਬਾਈਲ ਦਾ।
ਤੇ ਪੂਰਾ ਸੋਹਣਾ ਟਰੈਕਟਰ ਹੈ।
ਬਾਈ ਕਹਿੰਦਾ ਆਪਣਾ ਨੰਬਰ ਨਹੀਂ ਬੋਲਿਆ ਬਾਈ, ਕਹਿੰਦਾ ਬਾਈ ਦਾ ਨੰਬਰ ਵੀ ਬੋਲਦੇ ਆਪਾਂ। ਤੇ ਟਰੈਕਟਰ ਪਹਿਲਾਂ ਤੀਰਥ ਐਂ ਦੱਸ ਵੀ 7 ਮਾਡਲ ਹੈ?
ਇਹ 7 ਮਾਡਲ ਹੈ, ਪੰਜਾਬ ਨੰਬਰ ਹੈ, PB 65 ਮੋਹਾਲੀ ਨੰਬਰ।
Punjab number ਹੈ, ਠੀਕ ਹੈ।
ਹਾਂ,
2,95,000 ਡਿਮਾਂਡ ਆ, ਕਿੰਨੇ ਦਾ ਦੇ ਦੇਂਗੇ?
ਇਹ ਹੋ ਜਾਊਗਾ ਬਾਈ ਜੀ 2,75,000 ਰੁਪਏ ਦਾ। ਹਾਂ ਜਾਂ ਨਾ,
2,75,000 ਦਾ, ਹਾਂ ਜਾਂ ਨਾ?
ਹਾਂ ਜਾਂ ਨਾ?
ਤੇ ਆਪਣਾ ਨੰਬਰ ਬੋਲ ਦਿਓ।
ਆਪਣਾ ਨੰਬਰ ਰਹਿ ਗਿਆ ਸੀ ਬਾਈ।
ਯਾਰ।
94175 78826।
ਹਾਂਜੀ ਹਾਂਜੀ,
ਹਾਂ, 94175 78826
ਠੀਕ ਹੈ ਜੀ। ਬਾਕੀ ਬਾਈ ਉਹ ਤਾਂ ਤੀਰਥ ਕੋਲ ਹੈਗੀ ਹੈ, ਕੋਈ ਚੱਕਰ ਨਹੀਂ। ਤੇ ਅੱਗੇ ਤੀਰਥ ਆ ਗਿਆ 35 ਵਾਲਾ ਸੋਨਾਲੀਕਾ, 10 ਮਾਡਲ, ਡਬਲ ਕਲੱਚ, ਸਾਰਾ ਘੈਂਟ ਟਰੈਕਟਰ ਵੀ ਸੋਹਣਾ ਟਰੈਕਟਰ ਆ।
ਹਾਂ, 10 ਮਾਡਲ, ਡਬਲ ਕਲੱਚ ਹੈ, PB 62 number ਹੈ,
ਬਾਹਰ
PB 62, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਤੁਹਾਨੂੰ ਅੱਜ ਪੰਜਾਬ ਨੰਬਰ ਹੀ ਦਿਖਾਇਆ ਚਾਰੇ ਫਿਰ ਆਪਾਂ।
ਹਾਂ, ਪੂਰਾ ਸੋਹਣਾ ਟਰੈਕਟਰ ਹੈ, ਡਬਲ ਕਲੱਚ ਆ। ਇਹ ਚੀਰੀ ਹੈ, ਇਹ ਚੀਰੀ ਹੈ।
ਹਾਂਜੀ,
2010 ਮਾਡਲ ਆ, 2,30,000 ਡਿਮਾਂਡ ਆ, ਕਿੰਨੇ ਦੇ ਦੇਣਗੇ?
ਇਹ ਦੇ ਦਾਂਗੇ 2 ਲੱਖ ਤੇ ਬਾਈ ਜੀ ਹਾਂ ਜਾਂ ਨਾ 15,000 ਦਾ ਜੱਸ ਨਾ ਸੌਦਾ।
ਜੇ ਆਪਣੀ ਵੀਡੀਓ ਦੇਖ ਕੇ ਉਹਦਾ ਦੱਸਦਾ ਲੈ,
ਮੈਂ ਤੈਨੂੰ ਨਿਚੋੜ ਕੱਢ ਕੇ ਦੱਸਿਆ, 2 ਲੱਖ ਦੇ ਦਾਂਗੇ ਯਾਰ,
ਦੱਸਦਾ ਲੈ ਯਾਰ ਆਪਣੀ ਵੀਡੀਓ ਦੇਖ ਕੇ।
2,10,000 ਦਾ ਲੈ, ਪੰਜ
ਦੇ ਦਾਂਗੇ ਯਾਰ,
ਹਾਂ, ਹੋਰ
ਕੂਲਰ ਨੇ ਹੋਰ ਫਿਰ।
ਦੇ ਦਾਂਗੇ।
ਕਿਹੜਾ
ਹੋਰ ਪਾ ਦੇ ਤੂੰ
ਤੂੰ ਦੱਸੀ ਚੱਲ ਆਪਦੇ ਆਪਦੇ।
ਕਿਹੜਾ
ਆ ਪਾ ਦੇ 50 ਵਾਲਾ।
ਆਹ ਪਾ ਦੇ।
ਇਹ ਵੀ ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੰਬਰ।
ਠੀਕ ਆ, ਕੀ ਬਣ ਜੂਗਾ। ਤੇ ਇਹ ਕਿਹੜਾ ਮਾਡਲ ਸੀ?
ਇਹ 2001 ਦੋ ਮਾਡਲ ਹੋਊ, ਇੱਕ ਮਾਡਲ ਹੈ।
2001 ਮਾਡਲ ਆ। ਤੇ ਇਹ ਪੰਜਾਬ ਹੈ ਕਿ ਹਰਿਆਣਾ?
ਇਹਦਾ ਰੇਟ ਕਿੰਨਾ ਹੈ? ਰੇਟ ਤਾਂ ਪੁੱਛ ਲਈਏ ਇੱਕ ਮਿੰਟ। ਇਹ ਸ਼ਾਇਦ ਮੇਰੇ ਹਿਸਾਬ ਚ ਹਰਿਆਣਾ ਹੋ ਆਉਂਦਾ।
ਕਿੱਥੇ ਆ ਬਾਈ?
ਇੱਕ ਮਿੰਟ ਆਪੇ ਚੱਲ ਹੋਰ ਪਾ ਦੇ, ਆਹ ਪਾ ਦੇ।
ਤੇ ਹੋਰ ਦਿਖਾ ਦੇ ਇਹਨੂੰ।
ਪਹਿਲਾਂ ਬਾਈ ਨਾਲ ਫੋਨ ਨੰਬਰ ਤੇ ਸੰਪਰਕ ਕਰ ਲਿਓ।
ਕੋਈ ਨਹੀਂ, ਫੋਨ ਨੰਬਰ ਤੇ ਮੈਂ ਦੇ ਦੂੰ ਸਾਰੀ ਕੁਛ। ਇੱਕ ਆਹ ਖੜਾ 5 ਮਾਡਲ।
ਮਾਡਲ ਆ ਤੇ ਸੋਨਾਲੀਕਾ 30 ਵਾਲਾ, ਇਹ ਭਰਾ ਨੇ ਲੋਡ ਨਹੀਂ ਤੇ ਲਾਉਣਾ ਨਜ਼ਾਰੇ ਦੇ।
ਹਾਂ ਹਾਂ
ਪੂਰਾ ਘੈਂਟ ਟਰੈਕਟਰ, ਇੰਜਨ ਗੇਅਰ ਦਾ ਪੂਰਾ ਵਧੀਆ, ਇੰਜਨ ਗੇਅਰ ਦਾ ਤੀਰਥ ਦਾ ਵਧੀਆ।
ਹਾਂਜੀ ਹਾਂ,
ਪੰਜਾਬ ਨੰਬਰ ਤੇ ਹਰਿਆਣਾ?
ਇਹ ਹਰਿਆਣਾ ਹੋ।
ਹਰਿਆਣਾ।
ਹਰਿਆਣਾ ਨੰਬਰ ਬਾਈ ਨਾਲ ਫੋਨ ਤੇ ਪੁੱਛ ਲਓ।
1,17,000 ਡਿਮਾਂਡ ਆ, 2005 ਮਾਡਲ ਆ, ਕਿੰਨੇ ਦਾ ਬਣ ਜੂ?
17 ਨਹੀਂ, 60 ਹੀ ਪਿਆ, 17 ਹੀ ਪਿਆ।
5 ਲੱਖ ਦਾ।
ਹਾਂ, ਦੇ ਦਾਂਗੇ ਯਾਰ,
ਹੋਰ ਹਾਂ,
ਹੋ ਜੂਗਾ, ਹੋ ਜੂਗਾ।
ਉਹ ਸੋਨਾਲੀਕਾ ਦੱਸ ਹੁਣ।
ਇੱਕ 65 ਪਰ
ਮਾਡਲ ਕਿਹੜਾ ਇਹ
ਮਾਡਲ ਪਤਾ ਨਹੀਂ 2000 ਆ ਜਾਵੇ।
ਪੂਰਾ?
2000 ਮਾਡਲ ਆ ਬਾਈ ਕਹਿੰਦੇ, 1,65,000 ਡਿਮਾਂਡ ਆ, ਤੇ ਕਿੰਨੇ ਦਾ ਬਣ ਜੂ ਇੱਥੇ?
ਇਹ ਦੇ ਦੂਗਾ
1 ਲੱਖ 30 ਦਾ,
45,000 ਦਾ ਹੋ ਜੂ।
1,45,000 ਦਾ ਤੀਰਥ ਦਾ ਲੱਗ ਜੂਗਾ। ਬਾਕੀ ਮੌਕੇ ਤੇ ਯਾਰ।
ਆ ਜਾ ਕੋਈ ਹੋਰ, ਆ ਜਾ। ਕਹਾਂ ਪਾਉਣਾ?
ਲਿਖਣ ਵਾਲਾ ਰੇਟ ਕਿਸੇ ਦੇ ਨਹੀਂ ਲਿਖਿਆ ਰੋਟੀ।
ਕਾ ਛਾਪਾ ਦੇ,
ਮੈਂ ਰੇਟ ਤਾਂ ਲਿਖ
ਆ ਛਾਪਾ ਦੇ। 93 ਮਾਡਲ, 93।
93 ਮਾਡਲ, 93 ਮਾਡਲ ਆ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਆ ਟਰੈਕਟਰ 11 ਟਾਇਰਾਂ ਦਾ ਸੋਨਾ।
ਹਾਂ, ਪੰਜਾਬ ਨੰਬਰ। ਸੁੱਕਾ ਟਰੈਕਟਰ ਆ, ਆਪਦਾ ਹੀ ਪਿੰਡ ਦਾ ਹੀ ਨਵਾਂ ਨਿਕਲਿਆ ਹੋਇਆ, ਪਹਿਲੇ ਪਿੰਡ ਪਹਿਲੇ ਘਰੇ।
ਅੱਛਾ, ਪਹਿਲੇ ਨਾ ਹੀ ਹੈ।
ਹਾਂ ਹਾਂ, ਹਾਂਜੀ।
ਕਿੰਨੇ ਦਾ ਇਹ?
ਇਹ ਹੋ ਜੂ 1 ਲੱਖ ਤੇ 15,000 ਦਾ।
1,15,000, 93 ਮਾਡਲ।
ਹੈਂ?
93 ਮਾਡਲ।
93 ਮਾਡਲ, ਟਾਇਰ ਵਧੀਆ ਪਏ ਟਰੈਕਟਰ ਦੇ, ਸੋਹਣਾ ਟਰੈਕਟਰ ਸੰਭਾਈ ਜਾ।
ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਯਾਰ।
ਹਾਂ, ਕੋਈ ਗਲਿਆ ਨਹੀਂ ਪੜਿਆ ਨਹੀਂ, ਚਾਰੇ ਕੰਨਾਂ ਤੋਂ ਇੱਕੋ ਜਿਹਾ।
ਹਾਂ, ਅੱਗੇ।
ਨਾਟ ਕਹਿਣਾ ਹੀ ਪਾ ਦੇ, 99 ਮਾਡਲ ਹੈ।
ਫੇਵਰੇਟ ਟਰੈਕਟਰ ਆ, ਸੁੱਕਾ ਟਰੈਕਟਰ ਆ ਯਾਰ।
PB number ਹੈ।
ਹਾਂ, ਟਾਇਰਾਂ ਟੂਰਾਂ ਤੁਹਾਨੂੰ ਪਤਾ ਹੀ ਆ, ਟਾਇਰ ਤਾਂ ਹੈਗੇ 25 30 ਪੈਸੇ, ਮੂਹਰਲੇ ਟਾਇਰ ਨਵੇਂ ਆ। ਤੇ ਪੰਜਾਬ ਆ ਕਿ ਹਰਿਆਣਾ?
ਪੰਜਾਬ।
ਪੰਜਾਬ ਨੰਬਰ ਆ ਇਹ। ਮਗਰਾੜ ਮਗਰੂੜ ਲੱਗੇ ਹੋਏ ਆ, ਪੂਰਾ ਘੈਂਟ ਟਰੈਕਟਰ ਆ। ਪਾਵਰ ਸਟੀਅਰਿੰਗ ਤਾਂ ਹੈ ਨਹੀਂ?
ਹੈਂ?
ਸਿੰਪਲ ਹੈ। ਸਿੰਪਲ ਸਟੀਅਰਿੰਗ ਆ।
ਹਾਂ, ਸਿੰਪਲ ਸਿੰਪਲ।
99 ਮਾਡਲ ਆ, 2 ਲੱਖ ਤੇ 10,000 ਡਿਮਾਂਡ ਆ। ਕਿੰਨੇ ਦਾ ਹੋ ਜੂਗਾ ਇਹ?
ਇਹ ਦੇ ਦੇਣਗੇ ਮੇਰੇ ਹਿਸਾਬ ਚ 90 90 ਦੇ, 85 90 ਦੇ ਘਰਾਂ।
1,85,000 ਦਾ।
ਇੱਥੇ ਵੀ
ਆ ਜਾਓ ਜੀ ਅੱਗੇ।
ਆ ਜਾਏਗਾ। ਹਾਂ, ਅਸਬਰਾਜ ਇੱਥੇ ਕਰੇ। ਪਹਿਲੀ ਪਾਰਟੀ ਪਹਿਲੇ ਕਰੇ, ਆਪਦਾ ਨਵਾਂ ਕਢਾਇਆ ਹੋਇਆ, ਟਾਇਰ ਮਗਰਲੇ ਦੁਆਰੇ ਦੇ ਆ।
855। ਅੱਛਾ, ਠੀਕ ਆ। ਆ ਡਿੱਕ ਡੁੱਕ ਦੇ ਵਿੱਚ ਹੀ ਆ।
ਠੀਕ ਹੈ, ਸਾਰਾ ਕੁਝ ਕੰਪਲੀਟ ਦੇਵਾਂਗੇ।
ਕਿਹੜਾ ਮਾਡਲ ਹੈ ਇਹ?
ਇਹ 11।
ਪੰਜਾਬ ਨੰਬਰ?
ਪੰਜਾਬ ਨੰਬਰ।
11 ਮਾਡਲ।
ਹਾਂ, 11। ਪਿੱਛੋਂ ਵੀ ਦਿਖਾ ਦੇ।
ਸ਼ੀਸ਼ੇ ਵਾਂਗੂ ਚਮਕਦਾ। 11 ਮਾਡਲ ਹੈ ਯਾਰ, ਲੱਗਦਾ ਆਇਆ ਜਿਵੇਂ 20 25 ਮਾਡਲ ਹੁੰਦਾ ਨਾ।
ਹਾਂ, ਜਮਾ ਨਵਾਂ ਟਰੈਕਟਰ ਹੈ। ਹਾਂ, ਪੂਰਾ ਸੋਹਣਾ ਰੱਜ ਕੇ ਟਰੈਕਟਰ ਹੈ, ਪੂਰਾ ਸੰਭਾਈ ਚ ਆ।
ਬਹੁਤ ਸਾਫ ਟਰੈਕਟਰ, ਪੂਰਾ ਸਾਫ ਟਰੈਕਟਰ ਆ। 4 ਲੱਖ ਤੇ 4,10,000 ਡਿਮਾਂਡ ਆ, ਕਿੰਨਾ ਛੱਡ ਦਾਂਗੇ?
ਇਕੱਲੇ ਤਾਏ ਨਹੀਂ ਚਲਾਇਆ, ਬਸ ਪਹਿਲੇ ਹੱਥ ਇੱਕ ਹੱਥ ਹੀ ਚਲਾਇਆ। ਇਹ ਹੋ ਜੂਗਾ ਮੰਨ ਕੇ ਚਲੋ 3,85,000 ਦਾ ਹੋ ਜੂ।
385 ਦਾ।
ਹਾਂ, ਨਾ ਨਾ, ਰੀਜਨਲ ਸਾਰਾ A to Z, show ਲਾ ਕੇ ਰੱਖੀ ਰੱਖੀ ਆ।
ਪੇਂਟ ਪੂੰਟ ਤਾਂ ਨਹੀਂ ਹੋਇਆ ਇਹ? 3,85,000 ਦਾ ਬਣ ਜੂਗਾ।
ਹਾਂ, ਪੰਜਾਬ ਨੰਬਰ, ਆਪਦਾ ਹੀ ਕਢਾਇਆ ਬੰਦੇ ਦਾ ਨਵਾਂ, ਨਗਦ ਕੈਸ਼ ਦਾ।
ਪੂਰਾ ਸੋਹਣਾ ਟਰੈਕਟਰ ਯਾਰ। ਠੀਕ ਆ, ਤੇ ਆਪਣਾ ਨੰਬਰ ਬੋਲ ਦੇ।
ਨੰਬਰ 98775 99278।
ਹਾਂਜੀ। ਆ ਬਾਈ ਦਾ ਨੰਬਰ ਆ ਤੇ ਬਾਈ ਨੂੰ ਫੋਨ ਲਾ ਲਿਓ।
ਹਾਂਜੀ,
ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ, ਤਲਵੰਡੀ ਸਾਬੋ ਬੁੱਧਵਾਰ। ਓਕੇ ਭਰਾ, ਧੰਨਵਾਦ, ਜੈ ਬਾਬਾ ਕਰੋ।
ਹਾਂ, ਧੰਨਵਾਦ। ਲੋ ਜੀ, ਪਾ ਦੇ।
ਬਸ।